ਕੀ ਬਣ ਗਿਆ ਬਈ ਤੁਹਾਡਾ ਉਹ ਸੋਸ਼ਲ ਮੀਡੀਆ ਵਾਲੇ ਸਾਥੀਓ, ਜਿਹੜੇ ਕਹਿੰਦੇ ਤੇ ਜਥੇਬੰਦੀਆਂ ਦੋ ਫਾੜ, ਸੰਯੁਕਤ ਮੋਰਚਾ ਖਿੰਡ ਗਿਆ? ਮੇਰੇ ਤੇ ਇੱਕ ਸੰਯੁਕਤ ਮੋਰਚੇ ਵਾਲੇ ਇਸਨੇ ਮੀਡੀਆ ਵਾਲੇ ਸਾਥੀ ਨੇ ਸਵਾਲ ਕੀਤਾ ਕਿ ਕੀ ਜਥੇਬੰਦੀਆਂ ਮੁੜ ਕੇ ਇਕੱਠੀਆਂ ਹੋ ਸਕਦੀਆਂ ਨੇ? ਮੇਰਾ ਜਵਾਬ ਸੀ ਕਿ ਵਕਤ ਹੁੰਦਾ ਹੈ, ਉਹ ਵਕਤ ਬੰਦਿਆਂ ਨੂੰ ਆਪੇ ਇਕੱਠੇ ਕਰਦਾ ਹੁੰਦਾ ਹੈ। ਸਮਾਜ ਦੀ ਇੱਕ ਉਦਾਹਰਨ ਹੈ, ਜੇ ਦੋ ਭਰਾ ਕਦੇ ਵੀ ਨਾ ਬੋਲੇ ਹੋਣ ਤਾਂ ਉਹਨਾਂ ਨੂੰ ਇਕੱਠਾ ਕੌਣ ਕਰਦਾ ਹੈ? ਉਹਨਾਂ ਨੂੰ ਦੁਸ਼ਮਣ ਇਕੱਠਾ ਕਰਦਾ ਹੈ। ਜਦੋਂ ਦੁਸ਼ਮਣ ਦੂਜੇ ਭਰਾ ਤੇ ਅਟੈਕ ਕਰਦਾ, ਉਦੋਂ ਆਪਦੀ ਭਰਾਵਾਂ ਦੀ ਕੁੜੱਤਣ ਨੂੰ ਅਗਲਾ ਭੁੱਲ ਜਾਂਦਾ ਹੈ। ਗੰਡਾਸਾ ਬਰਾਬਰ ਲੈ ਕੇ ਖੜਦਾ ਆਪਦੇ ਭਰਾ ਦੇ ਕਿ ਵੱਖਰੇ ਮੈਂ ਫੇਰ ਦੇਖ ਲਾਂਗੇ, ਤੂੰ ਮੇਰਾ ਮਾਂ ਜਾਇਆ ਤੇ ਅਸੀਂ ਤੇਰੇ ਨਾਲ ਆ। ਅਸੀਂ ਇਸ ਸਟੇਜ ਤੋਂ ਐਲਾਨ ਕਰਦੇ ਆ, ਓਏ ਭਰਾਵੋ, ਸਾਨੂੰ ਕਹੀ ਜਾਓ ਗਦਾਰ, ਸਾਨੂੰ ਕਹੀ ਜਾਓ ਡਰਪੋਕ, ਅਸੀਂ ਇਹਦੇ ਨਾਲ ਐ ਠੱਪਾ ਸਾਡੇ ਨਹੀਂ ਲੱਗ ਸਕਦਾ। ਤੇ ਅਸੀਂ ਇਹਦਾ ਜਵਾਬ ਤੁਹਾਨੂੰ ਦਿੰਨੇ ਆ ਕਿ ਅਸੀਂ ਇਸ ਜ਼ਬਰ ਨੂੰ ਕਦੇ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਕਿ ਅੱਜ ਅੱਜ ਪੰਦਰਾਂ ਤਰੀਕ ਹੈ, ਕੱਲ ਨੂੰ ਭਾਰਤ ਬੰਦ ਦਾ ਸੱਦਾ ਸੋਲਾਂ ਤਰੀਕ ਦਾ ਹੈ ਤੇ ਸਤਾਰਾਂ ਤਰੀਕ ਤੱਕ ਕੇਂਦਰ ਸਰਕਾਰ ਇਹ ਮਸਲੇ ਨੂੰ ਜਾਂ ਪੋਜ਼ਿਟਿਵ ਤਰੀਕੇ ਨਾਲ ਨਿਭਾ ਦੇਵੇ, ਨਹੀਂ ਇਹ ਕੰਧ ਤੇ ਲਿਖਿਆ ਪੜ੍ਹ ਲੇ, ਅਸੀਂ ਮੈਦਾਨ ਚ ਆ ਗਏ, ਅਸੀਂ ਤੁਹਾਡੇ ਨਾਲ ਦੋ ਹੱਥ ਦੇਖਾਂਗੇ। ਆਹ ਫੈਸਲਾ ਭਰਾ। ਸਾਨੂੰ ਕੋਈ ਸਵਾਲ ਕਰਦਾ ਹੈ, ਸਵਾਲ ਕਰਦਾ ਹੈ ਕਿ ਚੌਵੀ ਵਾਲੀ ਮੀਟ ਦਾ ਮੋਰਚੇ ਦਾ ਫਿਰ ਕੀ ਬਣ ਜੂ? ਮੈਨੂੰ ਇਹ ਦੱਸੋ ਭਰਾਓ, ਜੇ ਕਿਸੇ ਦੁਸ਼ਮਣ ਚੜਿਆ ਹੁੰਦਾ, ਘਰ ਢਾਉਂਦਾ ਹੁੰਦਾ, ਤਬਾਹ ਕਰੀ ਜਾਂਦਾ ਸਭ ਕੁਝ, ਸਾਡੇ ਮੁੰਡੇ ਦਾ ਮੰਗਣਾ ਹੋਵੇ, ਫਿਰ ਮੰਗਣਾ ਵੱਡੀ ਗੱਲ ਹੈ ਕਿ ਅਟੈਕ ਰੋਕਣਾ ਵੱਡੀ ਗੱਲ ਹੈ? ਚੌਵੀ ਦਾ ਪ੍ਰੋਗਰਾਮ ਅਜੇ ਸਾਡਾ ਸਟੈਂਡ ਕਰਦਾ। ਜੇ ਗੱਲ ਇੱਧਰ ਨੂੰ ਵੱਧਦੀ ਹੈ ਤਾਂ ਅਸੀਂ ਚੌਵੀ ਵਾਲੇ ਪ੍ਰੋਗਰਾਮ ਨੂੰ ਮੁਲਤਵੀ ਕਰਨ ਦੀ ਸੋਚ ਸਕਦੇ ਹਾਂ, ਛੱਡ ਦਿਆਂਗੇ, ਮੈਦਾਨ ਚਾਹਾਂਗੇ, ਲੱਗ ਜੂ ਪਤਾ। ਪਰ ਇੱਕ ਗੱਲ ਖਿਆਲ ਕਰੋ ਭਰਾਓ, ਤੁਹਾਨੂੰ ਦਿੱਲੀ ਮੋਰਚੇ 'ਚ ਕਿਹਾ ਸੀ ਕਿ ਸਾਡਾ ਮੋਰਚਾ ਵੱਖਰਾ ਹੋਊਗਾ, ਸਾਡੀ ਸਟੇਜ ਵੱਖਰੀ ਹੋਊਗੀ।